ਖਬਰ ਉਹ ਇਹ ਹੈਗੀ ਹੈ ਕਿ ਜਿਹੜਾ ਪੇਰੋਲ ਇਨ ਪਲੇਸ ਦੀ ਆਪਾਂ ਗੱਲ ਕੀਤੀ ਸੀਗੀ, ਜਿਹੜਾ ਸੀਗਾ ਕਿ ਦਸ ਸਾਲਾਂ ਵਾਲਾ, ਜਿਹੜਾ ਲੋਕੀ ਦਸ ਸਾਲਾਂ ਤੋਂ ਉੱਤੇ ਇੱਥੇ ਰਹਿ ਰਹੇ ਆ ਤੇ ਯੂ ਐਸ ਸਿਟੀਜ਼ਨ ਨਾਲ ਜੇ ਉਹਨਾਂ ਦਾ ਵਿਆਹ ਹੋ ਗਿਆ ਸੀਗਾ, ਉਹਨਾਂ ਦਾ ਉਹ ਉਹਨਾਂ ਨੇ ਅਨਾਉਂਸਮੈਂਟ ਹੁਣ ਕੀਤੀ ਹੈ ਕਿ ਅਗਸਤ ਉੱਨੀ ਤੋਂ ਦੋ ਹਜ਼ਾਰ ਚੌਵੀ ਤੋਂ ਉਹ ਆਪਣੀ ਜਿਹੜੀ ਪੇਰੋਲ ਇਨ ਪਲੇਸ ਜਿਹੜਾ ਸੀਗਾ ਪ੍ਰੋਗਰਾਮ, ਉਹਦੀ ਐਪਲੀਕੇਸ਼ਨ ਉਹ ਜਮ੍ਹਾਂ ਕਰ ਸਕਦੇ ਆ।
ਹੂੰ ਹੂੰ ਸਪਾਊਸ ਵਾਲੇ, ਹੂੰ ਹੂੰ ਠੀਕ ਹੈ।
ਤੇ ਆਪਾਂ ਇਹਦੇ ਬਾਰੇ ਕਾਫੀ ਸਾਰੀ ਚਰਚਾ ਆਲਰੇਡੀ ਕਰ ਚੁੱਕੇ ਹਾਂ ਕਿ ਸ਼ੈਵਰਨ ਡੈਫਰੈਂਸ ਜਿਹੜਾ ਉਹ ਵਾਪਸ ਲੈ ਲਿਆ, ਇਹ ਲਾਅ ਸੂਟ ਹੁਣ ਜਿਹੜਾ ਇਹਦੇ ਉੱਤੇ ਹੋ ਸਕਦਾ, ਇਹਨੂੰ ਚੈਲੰਜ ਕੀਤਾ ਜਾ ਸਕਦਾ ਤੇ ਕੋਰਟ ਦੀ ਇੰਟਰਪ੍ਰੀਟੇਸ਼ਨ ਜਿਹੜੀ ਉਹ ਹੁਣ ਇਸ ਵੇਲੇ ਅਹ ਮਾਇਨੇ ਰਖਾਂਦੀ ਆ ਕਿ ਕੀ ਹੁੰਦੀ ਆ ਜੇ ਇਹਨੂੰ ਰਿਪਬਲਿਕਨ ਵਿੰਗ ਜੇ ਇਹਨੂੰ ਚੈਲੰਜ ਕਰਦਾ।
ਹੂੰ ਹੂੰ
ਪਰ ਜਿਹੜਾ ਅੱਜ ਦੀ ਡੇਟ ਦੇ ਵਿੱਚ ਜਿਹੜਾ ਅਪਡੇਟ ਆ ਉਹ ਸਿਰਫ ਇਹੀ ਆ ਕਿ ਅਗਸਤ ਉੱਨੀ ਦੋ ਹਜ਼ਾਰ ਚੌਵੀ ਤੋਂ ਉਹ ਕਹਿੰਦੇ ਆ ਕਿ ਇਹ ਐਪਲੀਕੇਸ਼ਨਾਂ ਜਿਹੜੀਆਂ ਪੇਰੋਲ ਇਨ ਪਲੇਸ ਦੀਆਂ ਉਹ ਸ਼ੁਰੂ ਹੋ ਜੂਗੀਆਂ, ਫਾਈਲ ਹੋਣੀਆਂ। ਤੇ ਲੌਂਗ ਸਟੋਰੀ ਸ਼ਾਰਟ ਜਿਹੜੀ ਇਹਦੀ ਇਹ ਹੈ ਕਿ ਜਿਹੜੇ ਦਸ ਸਾਲਾਂ ਤੋਂ ਜ਼ਿਆਦਾ ਜਿਹਨਾਂ ਨੂੰ ਇੱਥੇ ਰਹਿੰਦੇ ਹੋਏ ਹੋ ਗਿਆ ਤੇ ਜਿਹੜੇ ਯੂ ਐਸ ਸਿਟੀਜ਼ਨ ਨਾਲ ਵਿਆਹੇ ਹੋਏ ਆ ਤੇ ਉਹਨਾਂ ਨੇ ਅਹ ਅਗਸਤ ਉੱਨੀ ਸੋ ਜੂਨ ਸਤਾਰਾਂ ਦੋ ਹਜ਼ਾਰ ਚੌਵੀ ਇਹ ਕੱਟ ਆਫ ਡੇਟ ਸੀਗੀ, ਉਹ ਜਿਹੜਾ ਵਿਆਹ ਜੂਨ ਸਤਾਰਾਂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਜਿਹੜਾ ਹੋ ਜਾਣਾ ਚਾਹੀਦਾ,
ਹੂੰ ਹੂੰ ਹੋਇਆ ਹੋਣਾ ਚਾਹੀਦਾ। ਹੁਣ ਤਾਂ ਲੰਘ ਗਿਆ ਟਾਈਮ।
ਹਾਂਜੀ, ਹੁਣ ਤਾਂ ਲੰਘ ਗਿਆ ਟਾਈਮ।
ਹੂੰ
ਤੇ ਉਹ ਜਿਹੜੇ ਲੋਕੀ ਆ ਉਹਨਾਂ ਦੇ ਜਿਹਨਾਂ ਦੇ ਕੇਸ ਚੱਲਦੇ ਪਏ ਆ, ਭਾਵੇਂ ਅਸਾਈਲਮ ਦੇ ਆ, ਭਾਵੇਂ ਕਈਆਂ ਨੂੰ ਐਡਮਿਨ ਕਲੋਜ਼ਰ ਮਿਲੀ ਆ, ਕਈਆਂ ਦੇ ਕੇਸਾਂ ਦੇ ਵਿੱਚ ਆਪਾਂ ਹੁਣ ਲੇਟਲੀ ਜਿਹੜੇ ਖੁਦ ਐਡਮਿਨ ਕਲੋਜ਼ਰ ਲਈ ਸੀਗੀ, ਹੁਣੇ ਪਿਛਲੇ ਲਾਸਟ ਵੀਕ 'ਚ ਹੀ ਕੇਸ ਸੀਗੇ ਕਿ ਜੱਜ ਸਾਹਿਬ ਹੁਣੀ ਕਹਿੰਦੇ ਇੱਕ ਵੇਟ ਕਰਕੇ ਦੇਖ ਲੈਂਦੇ ਆ ਤਿੰਨ ਚਾਰ ਮਹੀਨੇ ਕਿੱਦਾਂ ਜਿਹੜੀ ਗੱਲਬਾਤ ਬਣਦੀ ਆ।
ਹੂੰ ਹੂੰ ਹੂੰ
ਤੇ ਉਹ ਜਰਾ ਧਿਆਨ ਦਿਓ ਇਸ ਚੀਜ਼ ਨੂੰ। ਅਗੇਨ ਇਹ ਜਿਹੜੀ ਚੀਜ਼ ਅਜੇ ਆਈ ਨਹੀਂ ਆ, ਅਜੇ ਇਹ ਉਹਨਾਂ ਨੇ ਕਿਹਾ ਕਿ ਏਦਾਂ ਹੋਊਗਾ, ਦੇਖਦੇ ਆ ਇਹਨੂੰ ਹੁਣ ਅਜੇ ਅਗਸਤ ਉੱਨੀ ਜਿਹੜਾ ਬਾਹਲੀ ਦੂਰ, ਹਾਂਜੀ।
ਪੂਰੇ ਮਹੀਨੇ ਬਾਅਦ ਆ ਹੁਣ ਤੋਂ। ਹੂੰ
ਸੋ ਇਹ ਜਿਹੜੀ ਚੀਜ਼ ਆ ਲੇਟੈਸਟ ਖਬਰ ਜਿਹੜੀ ਹੋਊਗੀ, ਕਾਫੀ ਇਹ ਜਿਹੜੀ ਚੇਂਜ ਕਹਿ ਲਓ ਇਮੀਗ੍ਰੇਸ਼ਨ 'ਚ, ਇਮੀਗ੍ਰੇਸ਼ਨ ਸਪੇਸ 'ਚ ਕਰੂਗੀ। ਸੋ ਇਹਦੇ ਬਾਰੇ ਫਿਰ ਆਪਾਂ ਅਗਲੇ ਹਫਤੇ ਫੇਰ ਅਨਾਉਂਸਮੈਂਟ ਕਰਾਂਗੇ Radio ਤੇ ਕੀ ਇਹਦੇ ਅਪਡੇਟਸ ਆ ਕਿੱਦਾਂ। ਤੇ ਫਿਲਹਾਲ ਬੰਦਾ ਜਿਹੜਾ ਇਹਦੇ ਵਿੱਚ ਜਿਹਨਾਂ ਤੇ ਐਪਲੀਕੇਬਲ ਆ ਉਹ ਆਪਣੇ ਕੇਸ ਦੀ ਤਿਆਰੀ ਕਰਦੇ ਰਹਿ ਸਕਦੇ ਆ। ਉਹ ਜਿਹੜਾ ਆਪਣਾ ਮੈਰਿਜ ਸਰਟੀਫਿਕੇਟ ਇਕੱਠੇ ਕਰੋ, ਦਸ ਸਾਲ ਦਾ ਤੁਹਾਡਾ ਜਿਹੜਾ ਪ੍ਰੂਫ ਆ ਕਿ ਤੁਸੀਂ ਦਸ ਸਾਲ ਤੋਂ ਇੱਥੇ ਰਹਿ ਰਹੇ ਆ। ਸਪੈਸ਼ਲੀ ਜਿਹੜੇ ਬੰਦੇ ਸੇਫ ਐਂਟਰੀ ਕਰਕੇ ਆਏ ਸੀ ਉਹਨਾਂ ਲਈ ਇਹ ਬਹੁਤ ਜ਼ਿਆਦਾ ਪ੍ਰੋਬਲਮ ਜਿਹੜੀ ਹੋਣੀ ਆ। ਤੁਹਾਨੂੰ ਪ੍ਰੋਪਰ ਜਿਹੜਾ ਦੱਸਣਾ ਪੈਣਾ, ਕੋਈ ਨਾ ਕੋਈ ਕ੍ਰੈਡਿਟ ਕਾਰਡ ਰਾਹੀਂ ਜਾਂ ਐਫੀਡੇਵਿਟਾਂ ਰਾਹੀਂ ਤੁਹਾਨੂੰ ਪ੍ਰੂਫ ਦੇਣਾ ਪੈਣਾ ਕਿ ਤੁਸੀਂ ਇੱਥੇ ਸੀਗੇ ਦਸ ਸਾਲ ਤੋਂ। ਤੇ ਯਾਦ ਕਰਾ ਦਈਏ ਕਿ ਜਦੋਂ ਖੇਤੀਬਾੜੀ ਵਾਲੇ ਪੇਪਰ ਪਹਿਲਾਂ ਖੁੱਲੇ ਸੀਗੇ ਇੱਕ ਵਾਰੀ ਏਟੀਜ਼ ਦੇ ਵਿੱਚ, ਨਾਈਨਟੀਜ਼ ਦੇ ਵਿੱਚ ਜਦੋਂ ਚੱਲਦੇ ਸੀਗੇ, ਬੜਾ ਜ਼ਿਆਦਾ ਫਰਾਡ ਉਦੋਂ ਸੀਗਾ ਕਿ ਲੋਕੀ ਜਿਹੜੇ ਨਹੀਂ ਵੀ ਸੀਗੇ ਉਰੇ ਉਹ ਵੀ ਕੋਸ਼ਿਸ਼ ਕਰਦੇ ਸੀਗੇ ਕਹਿਣ ਦੀ ਕਿ ਉਹ ਇੱਥੇ ਆ ਗਏ ਆ।
ਜੀ ਜੀ ਹੂੰ ਹੂੰ ਹੂੰ
ਸੋ ਇਹ ਜਿਹੜੀਆਂ ਚੀਜ਼ਾਂ ਬੜੀਆਂ ਹੁੰਦੀਆਂ ਤੇ ਜਿਹੜੀ ਰਿਕੁਆਇਰਮੈਂਟ ਆ ਕਿ ਤੁਸੀਂ ਦਸ ਸਾਲ ਤੋਂ ਅਮਰੀਕਾ ਦੇ ਵਿੱਚ ਰਹਿ ਰਹੇ ਆ, ਉਹ ਬਰਡਨ ਜਿਹੜਾ ਤੁਹਾਡੇ ਉੱਤੇ ਆ। ਸੋ ਤੁਸੀਂ ਉਹ ਜਿਹੜੇ ਡਾਕੂਮੈਂਟ ਆਪਣੇ ਉਹ ਇਕੱਠੇ ਕਰਨੇ ਸ਼ੁਰੂ ਕਰ ਦਿਓ, ਆਇਡੈਂਟੀਟੀ ਦੇ ਡਾਕੂਮੈਂਟ, ਵਿਆਹ ਦੇ ਡਾਕੂਮੈਂਟ, ਸਟੇ ਦੇ ਡਾਕੂਮੈਂਟ ਜਿਹੜੇ ਹੈਗੇ ਆ, ਤੇ ਫਿਰ ਇਹ ਅਗਸਤ ਉੱਨੀ ਤੱਕ ਦੇਖਦੇ ਆ ਕਿੱਦਾਂ ਗੱਲਬਾਤ ਜਿਹੜੀ ਚੱਲਦੀ ਹੈ।
ਕਹਿੰਦੇ ਉਦੋਂ ਐਪਲੀਕੇਸ਼ਨਸ ਜਿਹੜੀਆਂ ਇਹਦੀਆਂ ਖੁੱਲਣੀਆਂ ਸ਼ੁਰੂ ਹੋਣਗੀਆਂ ਫਿਰ। ਹੂੰ ਤੇ ਅ, ਤੁਹਾਡੇ ਸਪਾਊਸ ਦੇ ਸਿਟੀਜ਼ਨਸ਼ਿਪ ਦਾ ਪ੍ਰੂਫ ਵੀ ਚਾਹੀਦਾ, ਤੁਹਾਡੇ ਵਿਆਹ ਦਾ ਚਾਹੀਦਾ ਤੇ ਤੁਹਾਡੇ ਦਸ ਸਾਲ ਦੇ ਇੱਥੇ ਰਹਿੰਦਿਆਂ ਹੋਏ ਦਾ ਉਹਦਾ ਪ੍ਰੂਫ ਵੀ ਜਿਹੜਾ ਉਹ ਤੁਹਾਨੂੰ ਇਸ ਦੇ ਵਿੱਚ ਲੋੜ ਪੈਣੀ ਆ।
ਜੀ। ਬਿਲਕੁਲ।
ਸੋ ਉਸ ਤੋਂ ਬਾਅਦ ਦੇ ਵਿੱਚ ਹੀ ਹੋਊਗਾ। ਇਹ ਕੀ ਅਟਾਰਨੀ terkiana ਜੀ, obviously case by case basis ਹੀ ਹੋਣਾ ਆ?
ਕੇਸ ਬਾਈ ਕੇਸ ਬੇਸਿਸ ਹੀ ਇਹ ਜਿਹੜਾ ਹੈਗਾ।
ਹੂੰ ਸੋ ਯੂਐਸਸੀਆਈਐਸ ਇਹਨੂੰ I think unity and stability of families ਦੇ ਕਰਕੇ ਜਿਹੜੀ Parole-In-Place ਵਾਲੀ ਆ ਇਹ ਵਰਤ ਰਹੇ ਆ। ਉਦਾਂ ਇਹ ਸੇਮ ਪ੍ਰੋਸੈਸ ਮਿਲਟਰੀ ਸਪਾਊਸਸ ਦੇ ਲਈ ਵੀ ਜਿਹੜਾ ਉਹ ਵਰਤਦੇ ਰਹੇ ਆ ਪਰੋਲ ਇਨ ਪਲੇਸ।
ਨਹੀਂ, ਕਾਫੀ ਕਾਫੀ ਜਾਣਿਆਂ ਲਈ ਇਹ ਜਿਹੜਾ ਇੱਕ ਸੌ ਇਕੱਤੀ ਜਿਹੜਾ ਸੀਗਾ, ਈਵਨ ਜਿਹੜਾ ਐਡਵਾਂਸ ਪੈਰੋਲ ਹੋ ਗਿਆ ਤੁਹਾਡਾ, ਰਿਫਿਊਜੀ ਟਰੈਵਲ ਡਾਕੂਮੈਂਟ ਹੋ ਗਿਆ, ਕਿਸੇ ਨੇ ਐਮਰਜੈਂਸੀ ਟਰੈਵਲ ਕਰਨਾ।
ਹੂੰ ਠੀਕ ਹੈ। ਹੂੰ ਹੂੰ ਹੂੰ
ਸੋ ਇੱਕ ਸੌ ਇਕੱਤੀ ਐਕਚੁਅਲੀ ਜਿਹੜਾ ਫਾਰਮ ਆ ਉਹ ਹੈਗਾ ਸਿਰਫ ਇਹ ਸੀਗਾ ਕਿ ਟਰੈਵਲ ਡਾਕੂਮੈਂਟ ਤੁਹਾਨੂੰ ਲਿਆ ਕੇ ਦਿੰਦਾ, ਕਾਈਂਡ ਆਫ ਤੁਹਾਨੂੰ ਇੱਕ ਪਰਮਿਸ਼ਨ ਹੁੰਦੀ ਸੀਗੀ। ਇਹਦੇ ਫੈਕਟਰ ਜਿਹੜੇ ਡਿਫਰੈਂਟ ਡਿਫਰੈਂਟ ਜਿਹੜੇ ਹੋ ਸਕਦੇ ਆ, ਡਾਕਾ ਵਾਲਿਆਂ ਨੂੰ ਵੀ ਵਿੱਚ ਇਹਨਾਂ ਨੇ ਕਿਹਾ ਸੀਗਾ, ਕਈ ਕਈ ਵਾਰੀ ਇਹ ਜਿਹੜਾ ਆਪਸ਼ਨ ਜਿਹੜੀ ਯੂਜ਼ ਹੋਈ ਆ। ਤੇ ਐਤਕੀ ਦੇਖਦੇ ਆ ਜਿਹੜਾ ਮਾਮਲਾ ਗਰਮ ਆ, ਕਿਉਂਕਿ ਇਲੈਕਸ਼ਨ ਦਾ ਟਾਈਮ ਆ, ਦੂਜੇ ਵਾਲਿਆਂ ਨੇ ਵੀ ਛੱਡਣਾ ਨਹੀਂ ਹੈਗਾ, ਤੇ ਦੇਖਦੇ ਆ ਕੀ ਪਤਾ ਹੋ ਸਕਦਾ ਕਿ ਯੂ ਐਸ ਸਿਟੀਜ਼ਨ ਵਾਲੇ ਦੀ ਵੀ ਵੋਟ ਹੁੰਦੀ ਆ, ਉਹ ਬਾਈਡਨ ਵੱਲ ਜਾਂਦੀ ਆ, ਤੇ ਹੋ ਸਕਦਾ ਕਿ ਟਰੰਪ ਹੁਣੀ ਉਹਨੂੰ ਨਾ ਤੋੜਨ, ਕਿ ਨਾ ਉਹਨੂੰ ਇੰਟਰਰਪਟ ਕਰਨ। ਹੋ ਸਕਦਾ ਇਹ ਇਲੈਕਸ਼ਨ ਕੈਂਪੇਨ ਇਲੈਕਸ਼ਨ ਦੇ ਟਾਈਮ ਤੇ ਇਹ ਇਦਾਂ ਦੀ ਚੀਜ਼ ਜਿਹੜੀ ਆਈ ਆ, ਤੇ ਆਬਵੀਅਸਲੀ ਉਹ ਸਟੇਜ ਤੇ ਇਹਦੇ ਬਾਰੇ ਚਰਚਾ ਵੀ ਕਰੂਗੇ।
ਹੂੰ ਹੂੰ
ਤੇ ਇਲੈਕਸ਼ਨ 'ਚ ਤੁਹਾਨੂੰ ਪਤਾ ਹੁਣ ਤਾਂ ਕਈ ਮੁੱਦੇ ਜਿਹੜੇ ਅਸੈਸੀਨੇਸ਼ਨ ਅਟੈਂਪਟ ਤੋਂ ਬਾਅਦ ਤੇ ਇਲੈਕਸ਼ਨ ਬੜੀ ਵਨ ਸਾਈਡਡ ਜੀ ਜਿਹੜੀ ਲੱਗ ਰਹੀ ਆ, ਸਪੈਸ਼ਲੀ ਜਿਹੜਾ ਉਹਨੇ ਹੱਥ ਕਰਕੇ ਜਦੋਂ ਕਿਹਾ ਸੀ ਫਾਈਟ ਫਾਈਟ ਹੈ ਨਾ, ਤੇ ਉਹ ਜਦੋਂ ਹੁਣ ਮੈਂ ਕਿਹਾ ਲੀਡਰ ਇਸ ਲੈਵਲ ਤੇ ਪਹੁੰਚ ਜਾਂਦਾ ਕਿ ਅਸੈਸੀਨੇਸ਼ਨ ਅਟੈਂਪਟ ਤੋਂ ਬਾਅਦ ਫੇਰ ਅਗਲਾ ਰੈਲੀਆਂ ਕਰਨ ਦਿਆ, ਤੇ ਬੜੀ ਵਨ ਸਾਈਡਡ ਜੀ ਵਿਕਟਰੀ ਉਹਦੀ ਲੱਗਦੀ ਆ, ਅਨਲੈਸ ਜਿਹੜੇ ਡੈਮੋਕ੍ਰੈਟਸ ਜਿਹੜੇ ਹੈਗੇ ਆ ਉਹ ਕੋਈ ਇਦਾਂ ਦੀ ਚੇਂਜ ਲੈ ਕੇ ਆਵੇ ਜਿਹੜੀ ਸੈਂਟਰਿਸਟ ਅਪਰੋਚ ਜਿਹੜੀ ਹਿੱਟ ਕਰੇ। ਸੋ ਜਿਹੜੀ ਯੂ ਐਸ ਸਿਟੀਜ਼ਨ ਦੇ ਨਾਲ ਦਸ ਸਾਲ ਤੋਂ ਰਹਿ ਰਹੇ ਆ, ਬੱਚੇ ਪੱਕੇ ਜਿਹੜੇ ਹੋ ਸਕਦੇ ਆ, ਇਹ ਜਿਹੜੇ ਇੱਕ ਹੈ ਤਾਂ ਵਧੀਆ ਸਟੈਪ ਆ, ਦੇਖਦੇ ਆ ਕਿੱਥੇ ਤੱਕ ਗੱਲ ਜਾਂਦੀ ਹੈ।
ਹੂੰ ਜੀ।